विश्व का सबसे बड़ा ये त्योहार है जो महाराज का <clears throat> चल रहा है। ये द्वादशी का त्योहार है, बहुत बढ़िया ढंग से चल रहा है। ये लोप हो गया था, लोप होने के कारण आज जो है ये दिल्लो साहब, वैसे ये <clears throat> हमारे पासी साहब, मेरे बेटा और सब शिष्य लोग, हम हम आपको बधाई देते हैं। और किसानों को, बाढ़ पीड़ितों को हम जो है भगवान से प्रार्थना करते हैं, हे भाव भावन भगवान, आप उनकी रक्षा करना और समाज को जोड़ना और हम जो है उनकी सहायता करें जो बाढ़ पीड़ित है। मोदी साहब का आज जन्म दिवस है, हम लाख लाख उनको बधाई देते हैं और समस्त हिंदू समाज व सनातन को तथा सरदारों को और ये अपने ये अपने सभी धर्मों का हम मान करते हैं और सब बढ़ चढ़ करके यहाँ पर जो है अपना सहयोग दे और एक मंच में आए।
सभी धर्मों का मान
धन्यवाद, धन्यवाद। जय श्री राम, जय श्री राम। बोलो भगवान भगवान की जय।
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਇਸ ਜਗ੍ਹਾ ਤੇ ਪਹੁੰਚਿਆ। ਅੱਜ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਇਹ ਸਾਰੇ ਸ਼ਹਿਰ ਦੇ ਵਿੱਚੋਂ ਦੀ ਕੱਢ ਕੇ ਫਿਰ ਸਾਰੀ ਯਾਤਰਾ ਘੁੰਮ ਘੁਮਾ ਕੇ ਫਿਰ ਇੱਥੇ ਆਏਗੀ ਲਾਸਟ ਵਿੱਚ। ਮੈਂ ਇਹਨਾਂ ਨੂੰ ਵਧਾਈਆਂ ਦੇਣਾ ਚਾਹੁੰਦਾ। ਇਹ ਬਹੁਤ ਵਧੀਆ ਉਪਰਾਲਾ ਹੈਗਾ ਲੋਕਾਂ ਨੂੰ ਆਪਸ ਵਿੱਚ ਜੋੜਨ ਦਾ, ਪਿਆਰ ਭਾਈਚਾਰੇ ਦਾ, ਕਿਉਂਕਿ ਸਮਾਜ ਵਿੱਚ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਹਨ। ਆਪਸੀ ਦੁਸ਼ਮਣੀਆਂ, ਲੋਕੀ ਅੱਡ ਅੱਡ ਫਿਰ ਰਹੇ ਆ, ਲੇਕਿਨ ਪ੍ਰੇਮ ਪਿਆਰ ਨਾਲ ਕੋਈ ਵੀ ਨਹੀਂ ਰਹਿ ਰਿਹਾ। ਅੱਜ ਦੇ ਹਾਲਾਤ ਦੇ ਮੁਤਾਬਕ ਇਹ ਬਹੁਤ ਜ਼ਰੂਰੀ ਆ ਕਿ ਸਾਰਿਆਂ ਨੂੰ ਜੋੜਿਆ ਜਾਵੇ ਤੇ ਆਪਸ ਵਿੱਚ ਇਕੱਠੇ ਹੋ ਕੇ ਚੱਲਿਆ ਜਾਵੇ, ਭਾਵੇਂ ਉਹ ਕੋਈ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਕੋਈ ਵੀ ਆ, ਉਹ ਸਾਰਿਆਂ ਦਾ ਹੱਕ ਬਣਦਾ ਕਿ ਇਕੱਠੇ ਹੋ ਕੇ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਚੱਲੀਏ ਤੇ ਸਾਰਿਆਂ ਦਾ ਸਤਿਕਾਰ ਕਰੀਏ।
ਆਪਣੇ ਵੱਲੋਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਇਸ ਵੈਸੇ ਵੀ ਅੱਜ ਕੱਲ੍ਹ ਮੁਸ਼ਕਲ ਦੀ ਘੜੀ ਚੱਲ ਰਹੀ ਆ, ਪੰਜਾਬ ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ। ਮੈਂ ਤੇ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਸਾਰੇ ਹੀ ਰਲ ਮਿਲ ਕੇ ਆਪਾਂ ਉਸ ਜਗ੍ਹਾ ਤੇ ਪਹੁੰਚੀਏ ਜਿੱਥੇ ਹੜ੍ਹ ਆਏ ਹੋਣ, ਤਾਂ ਆਪਾਂ ਉਸ ਜਗ੍ਹਾ 'ਤੇ ਜਾ ਕੇ ਆਪਾਂ ਉਹਨਾਂ ਲੋਕਾਂ ਦੀ ਮਦਦ ਵੀ ਕਰ ਸਕੀਏ ਜਿਹੜੇ ਹੜ੍ਹ ਦੇ ਵਿੱਚ ਫਸੇ ਹਨ, ਜਿਨ੍ਹਾਂ ਦੇ ਘਰ ਢਹਿ ਚੁੱਕੇ ਆ, ਜ਼ਮੀਨਾਂ ਫਸਲਾਂ ਸਾਰੀਆਂ ਖਰਾਬ ਹੋ ਚੁੱਕੀਆਂ ਵਾ, ਬੇਘਰ ਹੋ ਚੁੱਕੇ ਆ, ਰੋਟੀ ਪਾਣੀ ਤੋਂ ਮੁਹਤਾਜ ਆ। ਆਪਣੇ ਸਾਰਿਆਂ ਦਾ ਫਰਜ਼ ਬਣਦਾ ਏ, ਇਹਦੇ ਨਾਲ ਨਾਲ ਆਪਾਂ ਨੂੰ ਇਹ ਵੀ ਕਦਮ ਚੁੱਕਣੇ ਚਾਹੀਦੇ ਆ ਕਿ ਰਲ ਮਿਲ ਕੇ ਆਪਾਂ ਉਸ ਜਗ੍ਹਾ 'ਤੇ ਪਹੁੰਚ ਕੇ ਸਾਰਿਆਂ ਦੀ ਮਦਦ ਕਰੀਏ, ਸਾਰਿਆਂ ਨੂੰ ਇਕੱਠੇ ਨਾਲ ਲੈ ਕੇ ਚੱਲੀਏ।